ਚੱਲ ਪਿਆ ਹੁਣ ਯਾਰ
ਸ਼ੇਅਰ ਕਰ ਦਿਓ, ਸ਼ੇਅਰ।
ਆਵਾਜ਼ ਆ ਸਹੀ ਆ, ਓਕੇ ਆ, ਠੀਕ ਆ।
ਸਾਥੀਓ, ਲਿੰਕ ਨੂੰ ਕਰ ਦਿਓ ਵੱਧ ਤੋਂ ਵੱਧ ਸ਼ੇਅਰ। ਜਿੰਨੇ ਵੀ ਆਪਣੇ ਗਰੁੱਪ ਬਣੇ ਹੋਏ ਆ, ਉਹਨਾਂ 'ਚ ਸਾਰਿਆਂ 'ਚ ਕਰ ਦਿਓ ਸ਼ੇਅਰ।
ਆਵਾਜ਼ ਦਾ ਪੁੱਛਣਾ ਬਸ।
ਤੇ ਜੇ ਆਵਾਜ਼ ਆ ਰਹੀ ਹੈ ਤਾਂ ਕਮੈਂਟ ਸੈਕਸ਼ਨ 'ਚ ਕਮੈਂਟ ਕਰਕੇ ਦੱਸ ਦਿਓ।
ਹਾਂਜੀ ਸਾਥੀਓ, ਜਿੰਨੇ ਵੀ ਸਾਥੀ ਇਸ ਵਕਤ ਪੱਕੇ ਮੋਰਚਾ ਜਿਹੜਾ ਲੱਗਿਆ ਹੋਇਆ ਆਪਣਾ ਈਟੀਟੀ Tet Pass ਬੇਰੁਜ਼ਗਾਰ ਅਧਿਆਪਕ union ਉਨਾਹਠ ਸੌ ਚੁਰਾਨਵੇਂ Backlog ਪੱਕਾ ਮੋਰਚਾ ਲੱਗਿਆ ਹੋਇਆ, ਜਿੰਨੇ ਵੀ ਸਾਥੀ ਇਸ ਵਕਤ live ਸੁਣ ਰਹੇ ਨੇ,
ਉਰੇ ਆ ਯਾਰ, ਬਹੁਤ ਉੱਚੀ ਬੋਲਣਾ ਪਊ। ਆ ਮਾਈਕਾਂ ਨੂੰ ਹੱਥ ਲਾ ਦੀ।
ਜਿੰਨੇ ਵੀ ਸਾਥੀ ਇਸ ਵਕਤ live ਸੁਣ ਰਹੇ ਨੇ, ਸਾਰੇ ਸਾਥੀਆਂ ਨੂੰ, ਜੁਝਾਰੂ ਸਾਥੀਆਂ ਨੂੰ, ਸਾਰਿਆਂ ਨੂੰ ਸਾਡੇ ਸਾਰੇ ਵੀਰਾਂ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਪੱਕਾ ਮੋਰਚਾ ਜਿਹੜਾ ਗੰਭੀਰਪੁਰ, ਤੁਹਾਨੂੰ ਸਾਥੀਓ ਪਤਾ ਹੀ ਆ ਕਿ ਲਗਭਗ ਚਾਲੀ ਦਿਨ ਹੋਣ ਵਾਲੇ ਨੇ ਜਾਂ ਹੋ ਗਏ ਨੇ, ਮੋਰਚਾ ਲੱਗੇ ਹੋਏ ਨੂੰ ਚਾਲੀ ਦਿਨ ਹੋਣ ਵਾਲੇ ਆ, ਪਰ ਜਿਹੜੀ ਗਿਣਤੀ ਆ ਸਾਥੀਆਂ ਦੀ ਉਹ ਉੱਥੇ ਹੀ ਖੜੀ ਆ। ਜੇ ਅਸੀਂ ਕਿਉਂਕਿ update ਰਹਿੰਦੀ ਆ, ਸਾਥੀ ਸਾਰਾ ਨੋਟ ਕਰਦੇ ਆ, ਹਜੇ ਤੱਕ ਜਿਹੜਾ ਸਿਰਫ ਚਾਲੀ ਬੰਦਿਆਂ ਦੀ ਜਿਹੜੀ ਰਿਟਰਨ ਆ, ਮਤਲਬ ਆਉਣ ਜਾਣ ਚਾਲੀ ਬੰਦਿਆਂ ਦੀ ਬਣਿਆ। ਤਾਂ ਇਹ ਗੱਲ ਤਾਂ ਸਾਥੀਓ ਤੁਹਾਡੇ ਧਿਆਨ ਦੇ ਵਿੱਚ ਦਵਾ ਦਈਏ ਕਿ ਆਪਾਂ ਜਿਹੜੇ ਚਾਲੀ ਬੰਦੇ ਆ ਉਹ ਜਿਹੜਾ Backlog ਦਾ ਹੱਲ ਨਹੀਂ ਕਰਵਾ ਸਕਦੇ। ਉਹ ਵੀ ਸਾਥੀ ਕਿਸੇ ਨੂੰ ਘਰ ਦੇ ਵਿੱਚ ਕੰਮ ਹੁੰਦਾ, ਆਪਸ ਦੇ ਵਿੱਚ ਆਉਣ ਜਾਣ ਜਾਂਦਾ, ਕੋਈ ਸਾਥੀ ਚੱਲ ਗਿਆ ਤੇ ਦੂਰੀ ਦੂਰੀ ਵਾਰ ਇੱਥੇ ਕਈ ਸਾਥੀ ਐਵੇਂ ਦੇ ਹੀ ਬੈਠੇ ਆ, ਜਿਵੇਂ ਜਿਨ੍ਹਾਂ ਨੂੰ ਅਜੇ ਦਸ ਦਸ ਦਿਨ ਲਗਾਤਾਰ ਬੈਠੇ ਨੂੰ ਹੋ ਗਏ। ਸਾਥੀ ਰਤੇਸ਼ ਨੇ ਜਿਹੜੇ ਅੱਜ ਤੱਕ ਜਿਨ੍ਹਾਂ ਨੇ ਅਜੇ ਤੱਕ ਕੋਈ ਘਰੇ ਆਪਦੇ ਰਾਤ ਨਹੀਂ ਲਾਈ, ਤੇ ਜੋ ਵੀ ਘਰੇ ਜੋ ਵੀ ਕੰਮਕਾਰ ਹੁੰਦਾ ਇੱਥੇ ਜਾਂ ਦਵਾਈ ਪਹੁੰਚਾਉਣੀ ਜਾਂ ਵੀ ਜੋ ਵੀ ਕੰਮ ਹੁੰਦੇ ਨੇ, ਹਰ ਇੱਕ ਕੰਮ ਨੂੰ ਇੱਥੇ ਬੈਠੀ ਹੈਂਡਲ ਕਰਦੇ ਆ। ਤੇ ਬਾਕੀ ਸਾਥੀ ਵੀ ਘਰੇ ਇੱਕ ਇੱਕ ਵਾਰ ਜਾ ਕੇ ਦੋ ਦੋ ਦਿਨ ਲਾ ਕੇ ਆਪਣਾ ਜਿਹੜਾ ਛੋਟਾ ਮੋਟਾ ਕੰਮ ਆ ਉਹ ਕੰਮ ਨਿਬੇੜ ਕੇ ਇੱਥੇ ਲਗਾਤਾਰ ਇਸ ਮੋਰਚੇ ਦੇ ਉੱਪਰ ਡਟੇ ਬੈਠੇ ਨੇ, ਕਿਉਂਕਿ ਇਹਨਾਂ ਨੂੰ ਪਤਾ ਕਿ ਜਿਹੜੀ ਲੜਾਈ ਆ, ਜਿਸ ਤਰੀਕੇ ਦੀ ਸਰਕਾਰ ਆ, ਜਿਹੜਾ ਉਹਦਾ ਰਵੱਈਆ, ਉਹ ਤਾਨਾਸ਼ਾਹੀ ਰਵੱਈਆ, ਜਿਹੜੀ ਆਪਣੀ ਗੱਲ ਨੂੰ ਨਹੀਂ ਗੌਲ ਰਹੀ, ਉਹਨਾਂ ਦੀ ਜਿਹੜੀ ਈਨ ਮਨਵਾਉਣੀ ਆ, ਜਿਹੜਾ ਆਪਣਾ Backlog ਪੂਰਾ ਕਰਵਾਉਣਾ, ਤੇ ਉਹ ਕਿਵੇਂ ਹੋਊਗਾ, ਉਹ ਸਾਥੀਓ ਰਾਤਾਂ ਝੋਕ ਕੇ ਹੋਊਗਾ। ਤੇ ਇਸ ਤਰੀਕੇ ਦੇ ਨਾਲ ਜੋ ਆਪਣਾ ਸੰਘਰਸ਼ ਵਿੱਢਿਆ ਹੋਇਆ, ਉਸ ਸੰਘਰਸ਼ ਦੇ ਮੈਦਾਨ ਦੇ ਵਿੱਚ ਉਤਰ ਕੇ ਜਿਹੜਾ Backlog ਆ ਜਿਹੜਾ ਉਹ ਪੂਰਾ ਹੋਊਗਾ।
ਇਸੇ ਕਰਕੇ ਤੁਹਾਨੂੰ ਅਸੀਂ ਹਰ ਰੋਜ਼ ਇਹ ਅਪੀਲ ਕਰਦੇ ਹਾਂ ਸਾਥੀਓ ਕਿ ਤੁਸੀਂ ਸਾਰੇ ਮੋਰਚੇ ਦੇ ਉੱਪਰ ਪਹੁੰਚੋ। ਅਜੇ ਤੱਕ ਚਾਲੀ ਬੰਦੇ ਨੇ ਜਿਹੜੇ ਉਹਨਾਂ ਨੂੰ ਅਸੀਂ ਦੇਖਿਆ, ਚਾਲੀ ਦਿਨ ਹੋ ਗਏ, ਚਾਲੀ ਬੰਦਿਆਂ ਨੂੰ ਅਸੀਂ ਦੇਖਿਆ ਜਿਹੜੇ ਇੱਥੇ ਪਹੁੰਚੇ ਨੇ ਮੋਰਚੇ ਦੇ ਉੱਪਰ। ਜਦੋਂ ਆਪਾਂ ਮੋਰਚਾ ਲਾਉਣਾ ਸੀ, ਲਾਉਣ ਤੋਂ ਪਹਿਲਾਂ ਬਹੁਤ ਸਾਥੀ ਨੇ, ਐਵੇਂ ਦੇ ਸਾਥੀ ਨੇ ਜਿਹੜੇ ਸਾਨੂੰ ਫੋਨ ਕਰਕੇ, ਕੁਝ ਭੈਣਾਂ ਵੀ ਨੇ ਜਿਹੜੇ ਮੈਸੇਜ ਕਰਕੇ ਇਹ ਕਹਿੰਦੇ ਸੀ ਵੀ ਤੁਸੀਂ ਮੋਰਚਾ ਲਾਓ, ਤੁਸੀਂ ਚੌਵੀ ਸੌ ਅਠਾਹਠ ਦੀ ਲਿਸਟ ਨੂੰ ਉਡੀਕ ਰਹੇ ਹੋ, ਉਹਨਾਂ ਦੀ ਤਾਂ ਆ ਗਈ ਆ, ਉਹ ਜੌਬ ਤੇ ਲੱਗ ਜਾਣੇ ਆ ਤੇ ਤੁਸੀਂ ਅਜੇ ਤੱਕ ਕੁਝ ਨਹੀਂ ਕਰ ਰਹੇ। ਇਹ ਗੱਲਾਂ ਸਾਨੂੰ ਬੜਾ ਨਿਰਾਸ਼ ਹੋ ਕੇ ਕਹਿਣੀਆਂ ਪੈਂਦੀਆਂ ਨੇ। ਜਿਸ ਤਰੀਕੇ ਦੇ ਨਾਲ ਉਹ ਗੱਲ ਵੀ ਅਸੀਂ ਕਰਾਂਗੇ। ਅੱਜ ਸਾਥੀ ਇੱਥੋਂ ਗਏ ਸੀਗੇ, ਅਸੀਂ ਜਲਾਲਾਬਾਦ ਮੀਟਿੰਗ ਰੱਖੀ ਹੋਈ ਸੀ, ਉਹ ਗੱਲ ਵੀ ਕਰਾਂਗੇ। ਉਸ ਤੋਂ ਪਹਿਲਾਂ ਮੋਰਚਾ ਲਾਉਣ ਤੋਂ ਪਹਿਲਾਂ ਸਾਰੇ ਸਾਥੀ ਗਰੁੱਪਾਂ ਦੇ ਵਿੱਚ ਇਸ ਤਰੀਕੇ ਦਾ ਜੋਸ਼ ਦਿਖਾ ਰਹੇ ਸੀਗੇ ਕਿ ਤੁਸੀਂ ਮੋਰਚਾ ਲਾਓ, ਤੁਸੀਂ ਕੋਈ ਐਕਸ਼ਨ ਕਰੋ, ਤੁਸੀਂ ਪੱਕਾ ਮੋਰਚਾ ਲਾਓ, ਪੱਕਾ ਧਰਨਾ ਲਾਓ, ਅਸੀਂ ਸਾਰੇ ਤੁਹਾਡਾ ਸਾਥ ਦੇਵਾਂਗੇ। ਭੈਣਾਂ ਦੀ ਗਿਣਤੀ ਵੀ ਬਹੁਤ ਘੱਟ ਆ, ਕਿਉਂਕਿ ਜ਼ਿਆਦਾ ਜਿਹੜੀ ਈਟੀਟੀ ਆ ਉਹ ਵੈਸੇ ਤਾਂ ਪਰਸੈਂਟੇਜ ਦੇ ਤੌਰ ਤੇ, ਪ੍ਰਤੀਸ਼ਤ ਤੌਰ ਤੇ ਦੇਖੀਏ ਆਪਾਂ, ਗਿਣਤੀ ਜ਼ਿਆਦਾ ਭੈਣਾਂ ਦੀ, ਇੱਥੇ ਬਹੁਤ ਘੱਟ ਗਿਣਤੀ ਆ, ਬਹੁਤ ਘੱਟ ਜਿਹੜੀਆਂ ਭੈਣਾਂ ਨੇ ਉਹ ਪਹੁੰਚ ਰਹੀਆਂ ਨੇ। ਸਾਰੇ ਸਾਥੀਆਂ ਨੂੰ ਅਪੀਲ ਆ ਕਿ ਜਿਹੜਾ ਆਪਣਾ ਸੰਘਰਸ਼ ਆ ਵਿੱਢਿਆ ਹੋਇਆ ਉਹਦੇ ਵਿੱਚ ਸਾਥ ਦੇਵੋ ਤੇ ਉਹ ਭਾਵੇਂ ਜਿੰਨੇ ਵੀ ਸਾਥੀ ਨੇ, ਆਪਾਂ ਇੱਥੋਂ ਜਿਹੜੀ ਪੱਕੇ ਮੋਰਚੇ ਤੋਂ ਇੱਕੋ ਇੱਕ ਜਿਹੜੀ ਗੱਲ ਆ ਕਿ Backlog ਦਾ ਹੱਲ ਹੋਵੇ। ਜਿੰਨੇ ਸਾਥੀ ਉਸ ਲਿਸਟ ਦੇ ਵਿੱਚੋਂ ਰਹਿ ਵੀ ਜਾਂਦੇ ਆ, ਉਹ ਭਾਵੇਂ Backlog ਹੋਵੇ, ਨਾਟ ਜੁਆਇਨਿੰਗ ਹੋਵੇ, ਆਪਾਂ ਹਰ ਇੱਕ ਦੀ ਗੱਲ ਕਰਾਂਗੇ, ਕਿਉਂਕਿ ਆਪਾਂ ਤਾਂ ਜੌਬ ਲੈਣੀ ਆ ਤੇ ਲੈਣੀ ਤਾਂ ਮੈਰਿਟ ਦੇ ਆਧਾਰ ਤੇ ਆ। ਇਹ ਐਵੇਂ ਦੀ ਕੋਈ ਗੱਲ ਨਹੀਂ ਕਿ ਆਪਾਂ ਕੁਝ ਵੱਧ ਨੰਬਰ ਵਾਲੇ ਤੋਂ ਪਹਿਲਾਂ ਲੱਗ ਜਾਂਗੇ ਜਾਂ ਮੇਰੇ ਮੇਰੇ ਚੁਰੰਜਾ ਨੰਬਰ ਨੇ ਪਚਵੰਜਾ ਵਾਲੇ ਤੋਂ ਮੈਂ ਪਹਿਲਾਂ ਲੱਗ ਜਾਊਂ, ਮੈਂ ਛਪੰਜਾ ਵਾਲੇ ਤੋਂ ਪਹਿਲਾਂ ਲੱਗ ਜਾਊਂਗਾ, ਐਵੇਂ ਦੀ ਕੋਈ ਗੱਲ ਨਹੀਂ ਆ। ਸੱਠ ਵਾਲਾ ਇਕਾਹਠ ਵਾਲੇ ਤੋਂ ਪਹਿਲਾਂ ਨਹੀਂ ਲੱਗ ਸਕਦਾ। ਕੈਟਾਗਰੀ ਦੇ ਆਧਾਰ ਤੇ ਜੋ ਸਿਸਟਮ ਆ, ਮੈਰਿਟ ਬਣੂਗੀ, ਲੱਗਣਗੇ ਉਵੇਂ ਹੀ। ਪਰ ਸਾਥੀਓ ਤੁਹਾਨੂੰ ਵੀ ਪਤਾ ਹੀ ਆ ਕਿ ਹੁਣ ਆ ਪਿੱਛੇ ਜੇ ਗੱਲ ਵੀ ਚੱਲੀ ਸੀ, ਗਰੁੱਪਾਂ ਦੇ ਵਿੱਚ ਵੀ ਬੜਾ ਰੌਲਾ ਪੈ ਰਿਹਾ। ਉਸ ਗੱਲਾਂ ਨੂੰ ਰੱਖਦੇ ਹੋਏ ਅਸੀਂ ਇੱਕ ਮੀਟਿੰਗ ਰੱਖੀ ਸੀ ਕਿ ਜਿਸ ਤਰੀਕੇ ਦੇ ਨਾਲ ਗੱਲ ਚੱਲ ਰਹੀ ਆ ਕਿ ਲਿਸਟ ਦੇ ਵਿੱਚ ਵਾਧਾ ਹੋਣ ਦੀ ਜਾਂ ਗਰੁੱਪਾਂ ਦੇ ਵਿੱਚ ਬੜਾ ਰੌਲਾ ਪੈ ਰਿਹਾ। ਦੇਖੋ, ਜੇ ਲਿਸਟ ਦੇ ਵਿੱਚ ਵਾਧਾ ਹੋ ਜਾਂਦਾ, ਆਪਣੀ ਜਥੇਬੰਦੀ ਵੱਲੋਂ ਕੋਈ ਐਵੇਂ ਦੀ ਉਹ ਨਹੀਂ ਹੈ, ਜੇ ਵਾਧਾ ਹੁੰਦਾ ਤਾਂ ਆਪਾਂ ਨੂੰ ਬਹੁਤ ਜ਼ਿਆਦਾ ਫਾਇਦਾ, ਬਹੁਤ ਸਾਥੀਆਂ ਦੇ ਘਰਾਂ ਦੇ ਵਿੱਚ ਰੁਜ਼ਗਾਰ ਪਹੁੰਚੂਗਾ। ਜੇ ਉਨਾਹਠ ਸੌ ਚੁਰਾਨਵੇਂ ਸਾਥੀਆਂ ਦਾ ਇਕੱਠਿਆਂ ਦਾ ਜੇ ਆਪਣਾ ਪੇਪਰ ਲਿਆ ਜਾਂਦਾ, ਸਾਰਾ ਰਿਜ਼ਲਟ ਇਕੱਠਾ ਆਉਂਦਾ, ਆਨਸਰ ਕੀ ਇਕੱਠੀ ਆਉਂਦੀ ਆ, ਤਾਂ ਉਹ ਉਸੇ ਦੇ ਨਾਲ ਆਪਾਂ ਇਹ ਲਿਸਟ ਵੀ ਆਪਾਂ ਲੈ ਸਕਦੇ ਹਾਂ, ਵਾਧਾ ਲਿਸਟ ਦੇ ਵਿੱਚ ਕਰਵਾ ਸਕਦੇ ਹਾਂ, ਜਿੰਨੇ ਸਾਥੀਆਂ ਦੀ ਸਕਰੂਟਨੀ ਹੋਈ ਆ ਉਹਨਾਂ ਨੂੰ ਜੁਆਇਨ ਕਰਵਾ ਸਕਦੇ ਹਾਂ, ਪਰ ਜੇ ਤੁਹਾਡਾ ਸਾਥ ਮਿਲੇ ਤਾਂ। ਇਹ ਬਹੁਤ ਸਾਥੀ ਕੁਝ ਗੱਲਾਂ ਕਰਦੇ ਹੁੰਦੇ ਆ, ਆਪਾਂ ਵੈਸੇ ਕਮੈਂਟ ਸੈਕਸ਼ਨ ਦੇ ਵਿੱਚ ਹੀ ਗੱਲਾਂ ਕਰਦੇ ਹੁੰਦੇ ਆ ਸਾਥੀ, ਉਹ ਭਾਵੇਂ ਦੂਸਰੀ union ਦੇ ਵਿੱਚ ਵੀ ਹੋਣ, ਉਹ ਬਹੁਤ ਸਾਥੀ ਤਾਂ ਪੁਰਾਣੇ ਨੇ, ਉਹ ਤਾਂ ਭਲੀ ਭਾਂਤ ਇਹ ਚੀਜ਼ਾਂ ਨੂੰ ਜਾਣਦੇ ਆ ਕਿ ਜੇ ਇਕੱਠ ਆ ਤਾਂ ਹਰ ਇੱਕ ਚੀਜ਼ ਆ ਉਹ ਆਪਾਂ ਸਰਕਾਰ ਤੋਂ ਲੈ ਸਕਦੇ ਆ। ਆਪਣੀ ਨਜਾਇਜ਼ ਮੰਗ ਕੋਈ ਨਹੀਂ। ਹਾਂ, Backlog ਆ, ਉਹ ਗੱਲ ਨੂੰ ਮੰਨਦੇ ਆ, ਪਰ ਇਸ ਕਰਕੇ ਕਿ ਸਾਨੂੰ ਬਹੁਤਾ ਸਮਾਂ ਨਾ ਲਟਕਣਾ ਪਵੇ ਬਹੁਤਾ, ਕਿਉਂਕਿ ਛਿਆਹਠ ਪੈਂਤੀ ਦਾ ਅਸੀਂ ਦੇਖਿਆ, ਬਹੁਤ ਸਾਥੀ ਦੂਸਰੀ ਜਥੇਬੰਦੀ ਦੇ ਵਿੱਚ ਵੀ ਪੁਰਾਣੇ ਨੇ, ਹਰ ਇੱਕ ਸਾਰੇ ਸਾਥੀ ਜਾਣਦੇ ਆ। ਪਰ ਇਹ ਲੜਾਈ ਆਰਥਿਕਤਾ ਦੀ ਆ, ਇਹਦੇ ਵਿੱਚ ਜੇ ਤੁਹਾਨੂੰ ਦੱਸੇ ਨਿੱਜਤਾ ਜਾਗ ਜਾਂਦੀ ਆ। ਇਸ ਕਰਕੇ ਚਲੋ ਮੰਗਾਂ ਸਭ ਦੀਆਂ ਅਲੱਗ-ਅਲੱਗ ਹੁੰਦੀਆਂ ਨੇ। ਛਿਆਹਠ ਪੈਂਤੀ ਤੋਂ ਪਹਿਲਾਂ ਬੀਐਡ ਹਰ ਇੱਕ ਸਟੇਟ ਦੇ ਵਿੱਚ ਜਿਹੜੀ ਬੀਐਡ ਇਨ ਸੀਗੀ। ਆਪਾਂ ਛਿਆਹਠ ਸੌ ਪੈਂਤੀ ਜਥੇਬੰਦੀ ਦੇ ਸੰਘਰਸ਼ ਦੇ ਨਾਲ ਸਾਥੀ ਸੁਰਿੰਦਰਪਾਲ ਟਾਵਰ ਤੇ ਸੀਗੇ ਤੇ ਨੀਚੇ ਆਪਣੀ ਜਥੇਬੰਦੀ ਦੇ ਸਾਰੇ ਆਗੂ, ਜਿੰਨੇ ਵੀ ਪੁਰਾਣੇ ਆਗੂ ਸੀ ਤੇ ਬਾਕੀ ਸਾਰਾ ਕੇਡਰ ਬੜੇ ਜੋਸ਼ ਤੇ ਹੋਸ਼ ਦੇ ਨਾਲ ਬਿਨਾਂ ਬੀਐਡ ਤੋਂ ਛਿਆਹਠ ਪੈਂਤੀ ਪੋਸਟਾਂ ਲੈਤੀਆਂ ਸੀਗੀਆਂ। ਜਦਕਿ ਜਿਹੜੇ ਰੂਲ ਬਣੇ ਹੋਏ ਸੀਗੇ ਕਿ ਉਸ ਤੋਂ ਪਹਿਲਾਂ ਤੇਈ ਸੌ ਚੌਂਹਠ ਭਰਤੀ ਬੀਐਡ ਦੇ ਬੇਸ ਤੇ ਆਈ ਸੀ। ਹੋਰ ਵੀ ਬਹੁਤ ਗੱਲਾਂ ਨੇ, ਜ਼ਿਆਦਾ ਸਮਾਂ ਤੁਹਾਡਾ ਨਹੀਂ ਖਰਾਬ ਕਰਾਂਗੇ, ਪਰ ਐਵੇਂ ਦੀਆਂ ਕੋਈ ਗੱਲਾਂ ਨਹੀਂ ਹੁੰਦੀਆਂ ਕਿ ਰੂਲ ਆ, ਰੂਲ ਇਹ ਆ, ਇਹ ਆ, ਉਹ ਆ, ਐਵੇਂ ਦਾ ਕੁਝ ਨਹੀਂ ਹੁੰਦਾ ਸਾਥੀਓ। ਸਰਕਾਰ ਸਰਕਾਰ ਤਾਂ ਕਾ ਹੁਣ ਐਸਸੀਬੀਸੀ ਦਾ ਪੋਰਟਲ ਨਹੀਂ ਖੋਲ ਰਹੀ ਸੀ ਤੇ ਉਦੋਂ ਵੀ ਤਾਂ ਆਪਾਂ ਸਾਰੇ ਜਿੰਨੇ ਵੀ ਸਾਥੀ ਸੀ, ਚਲੋ ਜਿਨ੍ਹਾਂ ਨੇ ਵੀ ਸੰਘਰਸ਼ ਕੀਤਾ, ਉਹਨਾਂ ਨੇ ਸਰਕਾਰ ਦੀ ਧੌਣ ਤੇ ਗੋਡਾ ਰੱਖ ਕੇ ਐਸਸੀਬੀਸੀ ਦਾ ਪੋਰਟਲ ਨਹੀਂ ਖੁਲਵਾਇਆ, ਤੇ ਉਹ ਵੀ ਤਾਂ ਸਰਕਾਰ ਨਹੀਂ ਕਰ ਰਹੀ ਸੀ ਨਾ। ਤਾਂ ਇਸ ਕਰਕੇ ਲਿਸਟ ਹੁਣ ਵੀ ਵੱਧ ਸਕਦੀ ਹੈ ਜੇ ਤੁਸੀਂ ਸਾਥ ਦੋਗੇ ਤਾਂ। ਗੱਲ ਉੱਥੇ ਆ ਕੇ ਮੁੱਕਦੀ ਆ। ਉਹਨਾਂ ਗੱਲਾਂ ਨੂੰ ਦੇਖਦੇ ਹੋਏ ਆਪਣੇ ਇੱਥੇ ਸਾਥੀ ਕੁਲਵਿੰਦਰ ਸਾਮਾ ਇੱਥੇ ਬੈਠੇ ਸੀਗੇ, ਉਹਨਾਂ ਦੀ ਗੱਲ ਹੋਈ ਆਪਣਾ ਕੁਲਵਿੰਦਰ ਸਾਮਾ ਜੀ ਦੀ ਪ੍ਰਵਿੰਦਰ ਲਾਹੌਰੀ ਨਾਲ ਹੋਈ ਤੇ ਬਾਕੀ ਸਾਥੀ ਉਹ ਸੀਗੇ ਕਿਉਂਕਿ ਪੁਰਾਣੇ ਆਗੂ ਨੇ ਉਹ ਵੀ, ਤੇ ਬਾਕੀ ਜਿਨ੍ਹਾਂ ਸਾਥੀਆਂ ਨਾਲ ਗੱਲ ਹੋਈ ਤੇ ਉਹਨਾਂ ਨੇ ਜਲਾਲਾਬਾਦ ਦੀ ਜਿਹੜੀ ਮੀਟਿੰਗ ਰੱਖੀ, ਸਾਰੇ ਸਾਥੀਆਂ ਨੇ ਬੜਾ ਭਰਵਾਂ ਜਿਹੜਾ ਹੰਗਾਰਾ ਦਿੱਤਾ ਕਿ ਹਾਂ ਅਸੀਂ ਉੱਥੇ ਮੀਟਿੰਗ ਦੇ ਉੱਪਰ ਪਹੁੰਚਾਂਗੇ। ਸਾਥੀ ਨੂੰ ਅਸੀਂ ਇੱਥੋਂ ਸਵੇਰੇ ਸਵਖਤੇ ਜਿਹੜਾ ਅਸੀਂ ਬੱਸ ਤੇ ਬਿਠਾਇਆ। ਇੱਥੇ ਵੀ ਸਾਡੇ ਕੰਮ ਸੀਗੇ ਕਿਉਂਕਿ ਅਸੀਂ ਇਸ ਸਰਕਾਰ ਦਾ ਭੰਡੀ ਪ੍ਰਚਾਰ ਕਰਨ ਲੱਗੇ ਹਾਂ ਪਿੰਡ ਦੇ ਵਿੱਚ, ਸਿੱਖਿਆ ਮੰਤਰੀ ਦੇ ਪਿੰਡ ਦੇ ਵਿੱਚ ਉਹਨਾਂ ਦੇ ਜਿਹੜੇ ਬਿਜਲੀ ਵਾਲੇ ਖੰਭੇ ਨੇ, ਭਾਵੇਂ ਸੜਕ ਦੇ ਉੱਪਰ ਹੋਵੇ, ਸਿੱਖਿਆ ਮੰਤਰੀ ਮੁਰਦਾਬਾਦ ਆ, ਉਨਾਹਠ ਸੌ ਚੁਰਾਨਵੇਂ Backlog ਜਿਹੜਾ ਪੂਰਾ ਕਰੋ, ਹੋਰ ਵੀ ਇਸ ਤਰੀਕੇ ਦੇ ਜਿਹੜੇ ਨਾਅਰੇ ਨੇ ਉਹ ਲਿਖਦੇ ਆ। ਸਾਰੇ ਸਾਥੀ ਰਾਤ ਨੂੰ ਆਪਣੀ ਡਿਊਟੀ ਜਿਹੜਾ ਆਪਦਾ ਜਿਹੜਾ ਯੋਗਦਾਨ ਆ ਉਹ ਪਾ ਰਹੇ ਨੇ, ਨਿਭਾ ਰਹੇ ਨੇ। ਉਹ ਸਾਥੀ ਉਹਨਾਂ ਨੂੰ ਅਸੀਂ ਇੱਥੋਂ ਚਲੋ ਆਪਦਾ ਵੀ ਇੱਥੇ ਆਹੀ ਕੰਮ ਚਲਾ ਲਿਆ, ਉਹਨਾਂ ਨੂੰ ਅਸੀਂ ਜਲਾਲਾਬਾਦ ਭੇਜਿਆ ਆਪਦਾ ਵੀ ਤੁਸੀਂ ਮੀਟਿੰਗ ਕਰੋ। ਜਦੋਂ ਸਾਥੀ ਇੱਥੋਂ ਗਏ ਤੇ ਅੱਜ ਜਦੋਂ ਮੀਟਿੰਗ ਤੇ ਗਏ, ਉਹ ਗਿਣਵੇਂ ਪੰਜ ਜਣੇ ਉੱਥੇ ਸਾਥੀ ਸਰਬਜੀਤ, ਪਰਵਿੰਦਰ ਲਾਹੌਰੀ ਅਤੇ ਇੱਕ ਆਪਣਾ ਕੁਲਵਿੰਦਰ ਸਾਮਾ ਤੇ ਦੋ ਸਾਥੀ ਹੋਰ ਸੀਗੇ, ਇੱਕ ਭੈਣ ਸੀਗੇ, ਤੇ ਪੰਜ ਛੇ ਜਣੇ ਜਿਹੜਾ ਉੱਥੇ ਪਹੁੰਚੇ। ਤੇ ਜਦੋਂ ਆਪਾਂ ਗੱਲ ਕਰਦੇ ਹਾਂ ਕਿ ਲਿਸਟ ਦੇ ਵਿੱਚ ਵਾਧਾ ਕਰਵਾਉਣਾ, ਉੱਥੇ ਸੱਤਰ ਅੱਸੀ ਜਣੇ ਦੇ ਜਿਹੜੇ ਆਪਣਾ ਅੰਗੂਠੇ ਜਿਹੇ ਹੁੰਦੇ ਆ, ਉਹ ਅੰਗੂਠੇ ਦਿਖਾ ਦਿੰਦੇ ਆ, ਥੰਬ ਥੰਬ ਜੇ ਦਿਖਾ ਦਿੰਦੇ ਆ ਕਿ ਸਾਥੀਓ ਹਾਂ ਲਿਸਟ ਦੇ ਵਿੱਚ ਵਾਧਾ ਹੋਣਾ ਚਾਹੀਦਾ, ਅਸੀਂ ਸਹਿਮਤ ਹਾਂ। ਪਰ ਸਾਥੀਓ ਇਹ ਲਿਸਟ ਦੇ ਵਿੱਚ ਜਿਹੜਾ ਪੋਲ ਸੈਕਸ਼ਨ, ਜਿਹੜਾ ਪੋਲ ਬਣਾਉਂਦੇ ਆ ਆਪਾਂ, ਉਹਦੇ ਵਿੱਚ ਅੰਗੂਠੇ ਦਿਖਾਉਣ ਨਾਲ ਜਾਂ ਉਹਦੇ ਵਿੱਚ ਹਾਂ ਦਾ ਨਾਰਾ ਮਾਰਨ ਨਾਲ ਲਿਸਟ ਦੇ ਵਿੱਚ ਵਾਧਾ ਨਹੀਂ ਹੋਣਾ, Backlog ਨਹੀਂ ਪੂਰਾ ਹੋਣਾ। ਇਸ ਕਰਕੇ ਸਾਥੀਓ, ਬਹੁਤ ਸਾਥੀ ਐਵੇਂ ਦੇ ਨੇ ਕਿ ਤੁਸੀਂ ਪਹਿਲਾਂ ਲੈ ਲਓਗੇ ਇਹਨਾਂ ਨੂੰ ਜ਼ਿਆਦਾ ਕੋਈ ਬਹੁਤ ਅਲੱਗ-ਅਲੱਗ ਗੱਲਾਂ ਕਰਦੇ ਆ। ਸਾਥੀਓ, ਅਸੀਂ ਤੁਹਾਡੇ ਨਾਲੋਂ ਪਹਿਲਾਂ ਨਹੀਂ ਜੁਆਇਨ ਹੁੰਦੇ, ਇਹ ਅਸੀਂ ਆਪਦੀ ਮੰਗ ਕਰ ਰਹੇ ਹਾਂ ਕਿ ਸਾਨੂੰ ਜ਼ਿਆਦਾ ਸਮਾਂ ਨਾ ਲੱਗੇ, ਤੁਸੀਂ ਜੁਆਇਨ ਹੋਵੋ, ਤੁਹਾਨੂੰ ਉਹ ਚੀਜ਼ ਤੋਂ ਅਸੀਂ ਨਹੀਂ ਰੋਕਦੇ। ਇਸ ਕਰਕੇ ਉਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਅਸੀਂ ਮੀਟਿੰਗ ਰੱਖੀ ਸੀ। ਇਹ ਸਾਡੇ ਲਈ ਬੜੀ ਸ਼ਰਮ ਦੀ ਗੱਲ ਆ ਕਿ ਉੱਥੇ ਸਾਥੀ ਪਹੁੰਚਦੇ ਆ ਸਿਰਫ ਛੇ, ਪੋਸਟਾਂ ਹੈਗੀਆਂ ਨੇ ਉਨੱਤੀ ਸੌ ਚੁਰਾਨਵੇਂ ਤੇ ਉੱਥੇ ਸਾਥੀ ਪਹੁੰਚ ਰਹੇ ਨੇ ਛੇ, ਤੇ ਜਲਾਲਾਬਾਦ ਦਾ ਲਗਭਗ ਬਹੁਤ ਜ਼ਿਆਦਾ ਕੇਡਰ ਹੋਣਾ ਜਲਾਲਾਬਾਦ ਦੇ ਵਿੱਚ। ਤਾਂ ਐਵੇਂ ਦੀਆਂ ਗੱਲਾਂ ਨੂੰ ਦੇਖਦੇ ਹੋਏ ਸਾਥੀ ਵੀ ਬੜਾ ਨਿਰਾਸ਼ ਹੋਏ ਕਿ ਅਸੀਂ ਇੱਥੋਂ ਰਾਤ ਉੱਥੇ ਸਵੇਰੇ ਚੱਲੇ ਠੰਡ ਦੇ ਵਿੱਚੋਂ ਇੱਥੋਂ ਅਨੰਦਪੁਰ ਸਾਹਿਬ ਤੋਂ, ਤੇ ਉੱਥੇ ਜਦੋਂ ਪਹੁੰਚਦੇ ਹਾਂ ਦੂਜੇ ਦਿਨ ਜਾਂਦੇ ਹਾਂ ਤੇ ਉੱਥੇ ਕੋਈ ਮੀਟਿੰਗ ਕਰਨ ਜਿਹੜਾ ਪਹੁੰਚਦਾ ਨਹੀਂ। ਤੇ ਜਦੋਂ ਸਾਥੀਓ ਤੁਸੀਂ ਦੋ ਚਾਰ ਕਿਲੋਮੀਟਰ ਤੇ ਨਹੀਂ ਪਹੁੰਚ ਸਕਦੇ, ਹੁਣ ਆਪਾਂ ਨੂੰ ਕਹੀ ਜਾਂਦੇ ਨੇ ਕਿ ਐਕਸ਼ਨ ਰੱਖੋ। ਐਕਸ਼ਨ ਦਾ ਵੀ ਜਿਹੜਾ ਆਪਾਂ ਬਣਾਇਆ ਹੋਇਆ ਆ ਦਸੰਬਰ ਦੇ ਵਿੱਚ, ਅਜੇ ਕੋਈ ਡੇਟ ਆ ਜਿਹੜੀ ਉਹ ਮਿਤੀ ਕੋਈ ਫਿਕਸ ਨਹੀਂ ਕੀਤੀ, ਪਰ ਕਿਉਂਕਿ ਬੀਏ ਦੇ ਪੇਪਰ ਚੱਲ ਰਹੇ ਨੇ ਤੇ ਆਪਣਾ ਟੈਟ ਦਾ ਵੀ ਸੀਗਾ ਪੇਪਰ, ਇੱਕ ਦੋ ਸਾਥੀ ਜਿਹੜਾ ਤਿਆਰੀ ਵੀ ਕਰਵਾ ਰਹੇ ਨੇ ਟੈਟ ਦੀ, ਉਹ ਚਲੋ ਹਰੇਕ ਦਾ ਆਪਦਾ ਰੁਜ਼ਗਾਰ ਲਈ ਕਰਨਾ ਪੈਂਦਾ। ਤੇ ਉਹ ਆਪਾਂ ਮਾਨਸਾ ਵੀ ਜਿਹੜਾ ਸਾਥੀ ਅਜੀਤ ਮਾਨਸਾ ਨੇ ਉੱਥੇ ਵੀ ਗੱਲਬਾਤ ਕਰਕੇ ਮਾਨਸਾ ਦੀ ਇੱਕ ਤਾਂ ਮੀਟਿੰਗ ਰੱਖਣੀ ਆ, ਕਿਉਂਕਿ ਮਾਨਸਾ ਦੇ ਵਿੱਚ ਵੀ ਕੇਡਰ ਆ, ਭਾਵੇਂ ਬੁਢਲਾਡੇ ਦੇ ਵਿੱਚ ਤੇ ਮਾਨਸਾ ਦੇ ਵਿੱਚ ਆਪਾਂ ਦੋ ਜਗ੍ਹਾ ਤੇ ਮੀਟਿੰਗ ਕਰਨੀ ਹੋਵੇ ਉੱਥੇ ਵੀ ਮੀਟਿੰਗ ਕਰਾਂਗੇ। ਤੇ ਉਸ ਤੋਂ ਮੀਟਿੰਗ ਤੋਂ ਕਰਨ ਤੋਂ ਬਾਅਦ ਨਾਲ ਦੀ ਨਾਲ ਜਿਹੜਾ ਆਪਾਂ ਦਸੰਬਰ ਦੇ ਵਿੱਚ ਭਾਵੇਂ ਛੇ ਸੱਤ ਅੱਠ ਕੋਈ ਵੀ ਡੇਟ ਆ, ਹਜੇ ਕੋਈ ਲੌਕ ਨਹੀਂ ਕੀਤੀ, ਉਹ ਡੇਟ ਦੇ ਵਿੱਚ ਜਿਹੜਾ ਆਪਾਂ ਆਪਾਂ ਇੱਥੇ ਜਿਹੜਾ ਗੰਭੀਰਪੁਰ ਆ ਜਿਹੜਾ ਹਜੇ ਕੋਈ ਸਥਾਨ ਵੀ ਨਹੀਂ ਤੈਅ ਹੋਇਆ, ਪਰ ਜ਼ਿਆਦਾਤਰ ਹਾਂ ਵੀ ਇਹੀ ਆ ਵੀ ਆਪਾਂ ਗੰਭੀਰਪੁਰ ਜਿਹੜਾ ਆਪਣਾ ਇੱਕ ਦਿਨ ਦਾ ਜੋ ਇਹ ਸਾਥੀ ਬਹੁਤ ਸਾਥੀਆਂ ਦੇ ਮੈਸੇਜ ਆਉਂਦੇ ਕਿ ਤੁਸੀਂ ਇੱਕ ਦਿਨ ਦਾ ਰੱਖੋ, ਤੇ ਉਹ ਆਪਾਂ ਰੱਖਾਂਗੇ ਇੱਥੇ। ਤੇ ਸਾਰੇ ਸਾਥੀ ਸਾਥੀਆਂ ਨੂੰ ਅਪੀਲ ਆ ਕਿ ਜਦੋਂ ਵੀ ਸਟੇਟ ਕਮੇਟੀ, ਹਜੇ ਇਹ ਕੋਈ ਫਾਈਨਲ ਨਹੀਂ ਹੋਇਆ, ਜਦੋਂ ਵੀ ਸਟੇਟ ਕਮੇਟੀ ਤੁਹਾਨੂੰ ਸੁਨੇਹਾ ਦਿੰਦੀ ਆ ਤੁਹਾਡੇ ਆਪਣਾ ਰੁਜ਼ਗਾਰ ਲੈਣ ਦੇ ਲਈ ਤੁਸੀਂ ਜਿਹੜਾ ਗੰਭੀਰਪੁਰ ਪੱਕੇ ਮੋਰਚੇ ਤੇ ਪਹੁੰਚੋ ਪਹੁੰਚੋ ਜਾਂ ਕਿਤੇ ਹੋਰ ਵੀ ਆਪਾਂ ਜਿਹੜਾ ਪੱਕਾ ਆਪਣਾ ਇੱਕ ਦਿਨ ਦਾ ਜਿਹੜਾ ਐਕਸ਼ਨ ਆ ਉਹ ਲਾਉਣੇ ਆ, ਤਾਂ ਸਾਰੇ ਸਾਥੀ ਉੱਥੇ ਪਹੁੰਚਿਓ। ਇਸ ਕਰਕੇ ਜਿਹੜਾ ਆਪਣਾ Backlog ਆ ਉਹਨੂੰ ਆਪਾਂ ਪੂਰਾ ਕਰਵਾ ਸਕੀਏ। ਤੇ ਇਸ ਤੋਂ ਬਾਅਦ ਜਿਹੜੀ ਸਾਥੀਓ ਗੱਲ ਆ ਕਿ ਕਾਫੀ ਚੀਜ਼ਾਂ ਨੇ, ਬਹੁਤ ਜ਼ਿਆਦਾ ਖਰਚਾ ਹੋ ਰਿਹਾ, ਤੇ ਤੁਸੀਂ ਜਿਹੜਾ ਫੰਡ ਦਾ ਸਹਿਯੋਗ ਆ ਉਹ ਵੀ ਕਰੋ। ਜਿਨ੍ਹਾਂ ਸਾਥੀਆਂ ਨੇ ਪਹਿਲਾਂ ਕਰਤਾ ਜਾਂ ਪਿਛਲੇ ਦਿਨਾਂ ਦੇ ਵਿੱਚ ਕਰਤਾ ਉਹ ਵੀ ਉਹ ਸਾਥੀ ਭਾਵੇਂ ਰਹਿਣ ਦਿਓ, ਜਾਂ ਜਿੰਨੇ ਹੋਰ ਸਾਥੀ ਕਰ ਸਕਦੇ ਨੇ, ਜਿੰਨਾ ਕੁ ਸਹਿਯੋਗ ਕਰ ਸਕਦੇ ਆ ਫੰਡ ਦੇ ਰੂਪ ਦੇ ਵਿੱਚ ਸਹਿਯੋਗ ਆ ਜਿਹੜਾ ਤੁਸੀਂ ਸਾਥੀਓ ਕਰੋ, ਕਿਉਂਕਿ ਜਿਹੜਾ ਧਰਨਾ ਚਲਾਉਣ ਦੇ ਲਈ ਜਿਹੜਾ ਬਹੁਤ ਮੁਸ਼ਕਲ ਹੁੰਦੀ ਆ, ਤਾਂ ਡੇਲੀ ਖਰਚਾ ਹੁੰਦਾ, ਤੇ ਇਸ ਕਰਕੇ ਤੁਸੀਂ ਜਿੰਨਾ ਕੁ ਹੋ ਸਕਦਾ, ਕੋਈ ਬਹੁਤਾ ਤੁਹਾਡੇ ਤੇ ਕੋਈ ਤਲਵਾਰ ਨਹੀਂ ਲਟਕਾਈ ਹੋਈ ਸਾਥੀਓ। ਜਿੰਨਾ ਸਾਨੂੰ ਵੀ ਪਤਾ ਕਿ ਬੇਰੁਜ਼ਗਾਰ ਆ ਆਪਾਂ, ਜਿਹੜੇ ਸਾਥੀ ਚਲੋ ਛੋਟਾ ਮੋਟਾ ਕੰਮ ਕਰਦੇ ਆ, ਥੋੜਾ ਬਹੁਤਾ ਕੰਮ ਕਰਦੇ ਆ ਆਪਦੇ ਘਰ ਦਾ ਚੁੱਲ੍ਹਾ ਚਲਾਉਣ ਦੇ ਲਈ, ਉਹ ਸਾਥੀ ਸਹਿਯੋਗ ਕਰਿਓ ਫੰਡ ਦਾ। union ਦਾ ਖਾਤਾ ਜਿਹੜਾ ਰਾਜਕੁਮਾਰ ਤੇ ਅਮਨਦੀਪ ਕੁਮਾਰ ਦੇ ਨਾਮ ਤੇ ਜਿਹੜਾ ਅਕਾਊਂਟ ਖੁੱਲਿਆ ਹੋਇਆ, ਉਹਦੇ ਵਿੱਚ ਜਿਹੜਾ ਸਾਥੀਓ ਫੰਡ ਦਾ ਸਹਿਯੋਗ ਕਰਕੇ ਤਨੋਂ ਮਨੋਂ ਤੇ ਤੁਹਾਨੂੰ ਜਿਹੜਾ ਤੁਸੀਂ ਜਥੇਬੰਦੀ ਦਾ ਸਾਥ ਦੇਵੋ, ਤਾਂ ਜੋ ਜਿਹੜੀਆਂ ਆਪਣੀਆਂ ਪੋਸਟਾਂ ਨੇ Backlog ਦੀਆਂ ਉਹ ਆਪਾਂ ਲੈ ਸਕੀਏ। ਤੇ ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ।
ਅੱਛਾ, ਸਾਰੇ ਸਾਥੀਆਂ ਦਾ ਬੋਲਣਾ ਫੜ ਲਾ ਬੋਲਣਾ ਵਾ।
ਸਾਰੇ ਹੀ ਸਾਥੀਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਬਾਕੀ ਤਾਂ ਸਾਰੀ ਗੱਲਬਾਤ ਸਾਥੀ ਬਲਵਿੰਦਰ ਕਾਕਾ ਜੀ ਨੇ ਤੁਹਾਡੇ ਨਾਲ ਕਰ ਲਈ ਹੈ, ਤੇ ਮੈਂ ਖਾਸ ਕਰਕੇ ਅਬੋਹਰ ਵਾਲੇ ਸਾਥੀਆਂ ਨੂੰ ਕਹਿਣਾ ਚਾਹੁੰਦਾ ਵੀ ਲਗਭਗ ਹਰੇਕ ਬਲਾਕ ਤੋਂ, ਡਿਸਟ੍ਰਿਕਟ ਤੋਂ ਇੱਥੇ ਸਾਥੀ ਆਪਦੀ ਮਤਲਬ ਇੱਕ ਵਾਰੀ ਜਾਂ ਦੋ ਵਾਰੀ ਪਹੁੰਚ ਚੁੱਕੇ ਨੇ, ਪਰ ਅਬੋਹਰ ਦੀ ਗਿਣਤੀ ਇੱਥੇ ਨਾ ਮਾਤਰ ਇੱਕ ਜਾਂ ਦੋ ਸਾਥੀ ਇੱਥੇ ਧਰਨੇ ਤੇ ਪਹੁੰਚੇ ਨੇ ਹਜੇ ਤੱਕ। ਅਬੋਹਰ ਬਲਾਕ ਤੋਂ ਮੈਂ ਸਾਥੀ ਦੀਪਕ ਜੀ ਨੂੰ ਤੇ ਰਾਜਕੁਮਾਰ ਜੀ ਨੂੰ ਤੇ ਸਾਥੀ ਸੁਰਿੰਦਰ ਜੀ ਨੂੰ ਵੀ ਇਹ ਅਪੀਲ ਕਰਦਾ ਵੀ ਅਬੋਹਰ ਦੇ ਜਿੰਨੇ ਵੀ ਸਾਥੀ ਨੇ, ਭਾਵੇਂ ਡੋਰ ਟੂ ਡੋਰ ਵਰਕ ਹੋਵੇ, ਭਾਵੇਂ ਅਬੋਹਰ 'ਚ ਕੋਈ ਮੀਟਿੰਗ ਬੁਲਾਈ ਜਾਵੇ, ਮੀਟਿੰਗ ਦੇ ਮਾਧਿਅਮ ਨਾਲ ਰਾਹੀਂ ਵੱਧ ਤੋਂ ਵੱਧ ਲਾਮਬੰਦੀ ਕਰਕੇ ਸਾਥੀਆਂ ਨੂੰ ਗੰਭੀਰਪੁਰ ਧਰਨੇ ਤੇ ਭੇਜਿਆ ਜਾਵੇ ਜਾਂ ਉਹਨਾਂ ਤੱਕ ਗੱਲ ਪਹੁੰਚਾਈ ਜਾਵੇ। ਤੇ ਇੱਥੇ ਸਾਥੀਓ ਜਿਹੜਾ ਵੀ ਪ੍ਰਬੰਧ ਹੈ, ਚਾਹੇ ਭੈਣਾਂ ਦੇ ਰੁਕਣ ਵਾਸਤੇ ਹੋਵੇ, ਚਾਹੇ ਸਾਥੀ ਭਰਾਵਾਂ ਦੇ ਰੁਕਣ ਵਾਸਤੇ ਹੋਵੇ, ਸਾਰਿਆਂ ਲਈ ਵਧੀਆ ਪ੍ਰਬੰਧ ਕੀਤਾ ਹੋਇਆ ਹੈ। ਤੇ ਇੱਥੇ ਧੰਨਵਾਦ ਸਾਥੀਓ।
ਮੜੀ ਲਾਈਨ ਚਲਾਈ, ਬੰਦ ਨਾ ਕਰੀ, ਬੰਦ ਨਾ ਕਰੀ।
ਬੰਦ ਨਾ ਕਰੀ, ਚਲਾਈ।
ਉਹ ਯਾਰ ਚਲਾ ਯਾਰ, ਉਹਨੇ ਬੋਲਣਾ ਜੇ।
ਕੋਲੇ ਆ ਜਾ।
ਨੇੜੇ ਹੋ ਮੇਰੇ।
ਆ ਕੁਛ ਸਾਥੀ ਨਾ ਕਮੈਂਟ ਕਰ ਰਹੇ ਨੇ ਕਿ ਵੈਸੇ ਤਾਂ ਚਲੋ ਨਾਮ ਤਾਂ ਚਲੋ ਕਾਹਨੂੰ ਲੈਣਾ, ਉਹਨਾਂ ਨੂੰ ਪਤਾ ਲੱਗ ਹੀ ਜਾਣਾ ਜਿੰਨੇ live ਦੇਖ ਵੀ ਰਹੇ ਨੇ ਕਿ ਤੁਸੀਂ ਆਪਣਾ ਇਹ ਹੋ ਸਕਦਾ ਆਪ ਵੀ ਉੱਥੇ ਇਹਨਾਂ ਨੂੰ ਦੱਸ ਦਈਏ ਕਿ ਸਾਥੀਓ ਜਿਹੜਾ ਚੌਵੀ ਸੌ ਅਠਾਹਠ ਦੀ ਲਿਸਟ ਜਾਂ ਜੁਆਇਨ ਕਰਾਉਣ ਦੇ ਲਈ ਜਿਹੜਾ ਉਹ ਸਾਥੀ ਆਪਣਾ ਡੀਪੀਆਈ ਦਫ਼ਤਰ ਜਿਹੜਾ ਘੇਰੀ ਬੈਠੇ ਨੇ ਤੇ ਉਹਨਾਂ ਦਾ ਉੱਥੇ ਮੋਰਚਾ ਲੱਗਿਆ ਹੋਇਆ, ਤੇ ਤੁਸੀਂ ਇੱਥੇ ਕਮੈਂਟ ਕਰਨ ਦੀ ਬਜਾਏ ਨਾ ਤੁਸੀਂ ਉਹਨਾਂ ਦਾ ਗਰਾਊਂਡ ਦੇ ਉੱਪਰ ਸਾਥ ਦੇਵੋ ਤੇ ਜੇ ਤੁਹਾਡਾ ਉਸ ਲਿਸਟ ਦੇ ਵਿੱਚ ਨੰਬਰ ਆਉਂਦਾ ਤਾਂ ਤੁਸੀਂ ਜੁਆਇਨਿੰਗ ਪਾਵੋ, ਜੇ ਨਹੀਂ ਆਉਂਦਾ ਤਾਂ ਤੁਸੀਂ ਜਿਹੜਾ ਜੋ ਬੈਰੀਕੇਡ ਲੱਗਿਆ ਹੋਇਆ ਉਹਨੂੰ ਹਟਾਵੋ ਤੇ ਇੱਥੇ ਗਰੁੱਪ ਆਏ ਤੇ ਕਮੈਂਟ ਕਰਨ ਦੀ ਬਜਾਏ ਤੁਸੀਂ ਉੱਥੇ ਪਹੁੰਚੋ। ਮੈਨੂੰ ਤਾਂ ਇਹੀ ਲੱਗਦਾ ਕਿ ਤੁਸੀਂ ਰਜਾਈ ਦੇ ਵਿੱਚ ਬਹਿ ਕੇ ਜਿਹੜਾ ਕਮੈਂਟ ਕਰਦੇ ਹੋਵੋਗੇ ਤੁਸੀਂ ਗਰਾਊਂਡ ਲੈਵਲ ਦੇ ਉੱਪਰ, ਕਿਉਂਕਿ ਉਹਨਾਂ ਦੀ ਵੀ ਜਿਹੜੀ ਗਿਣਤੀ ਆ ਸਾਥੀਓ ਦਿਨੋਂ ਦਿਨ ਘਟਦੀ ਜਾ ਰਹੀ ਹੈ। ਬੰਦਾ ਚੌਵੀ ਸੌ ਅਠਾਹਠ ਆ, ਪਰ ਉੱਥੇ ਵੀ ਗਿਣਤੀ ਜਿਹੜੀ ਘਟ ਰਹੀ ਆ। ਤੁਸੀਂ ਇੱਥੇ ਕਮੈਂਟ ਕਰਨ ਦੀ ਬਜਾਏ ਤੁਸੀਂ ਉੱਥੇ ਪਹੁੰਚੋ ਤੇ ਤੁਸੀਂ ਉਹ ਸਾਥੀ ਆਪਣਾ ਸੰਘਰਸ਼ ਲੜ ਰਹੇ ਨੇ, ਤੁਸੀਂ ਉਹਨਾਂ ਦਾ ਸਾਥ ਦੇਵੋ। ਇੱਥੇ ਨਾ ਤੁਸੀਂ ਆਪਦਾ ਸਮਾਂ ਖਰਾਬ ਕਰੋ। ਅਸੀਂ ਤੁਹਾਡੇ ਨਾਲੋਂ ਜੇ ਤੁਹਾਡਾ ਬਹੁਤੇ ਸਾਥੀ ਤਾਂ ਇਹ ਹੁੰਦੇ ਆ ਕਿ ਜਿਨ੍ਹਾਂ ਦਾ ਫਸਟ ਲਿਸਟ ਦੇ ਵਿੱਚ ਜਾਂ ਚੌਵੀ ਸੌ ਅਠਾਹਠ ਦੇ ਵਿੱਚ ਨੰਬਰ ਆਉਂਦਾ ਹੁੰਦਾ, ਉਹ ਸਾਨੂੰ ਬੜੇ ਮਤਲਬ ਗੱਲਾਂ ਸਮਝਾਉਂਦੇ ਨੇ, ਇਹ ਕਰ ਲਓ, ਉਹ ਕਰ ਲਓ। ਅਸੀਂ ਸਾਥੀਓ ਆਪਣੀ ਲੜਾਈ ਲੜ ਰਹੇ ਹਾਂ, ਤੁਸੀਂ ਉਹਨਾਂ ਸਾਥੀਆਂ ਦਾ ਸਾਥ ਦੇਵੋ। ਤੁਸੀਂ ਘਰੇ ਬੈਠ ਕੇ ਇਹਨਾਂ ਕਮੈਂਟਾਂ ਦੇ ਉੱਪਰ ਬਹੁਤਾ ਸਮਾਂ ਜਿਹੜਾ ਤੁਸੀਂ ਨਾ ਖਰਾਬ ਕਰੋ। ਸਾਡੇ ਜਿਹੜਾ ਮੋਰਚੇ ਦੀ ਮੰਗ ਇਹੀ ਆ, ਅਸੀਂ ਸਾਡੀ ਮੰਗ ਇਹ ਨਹੀਂ ਗੀ ਕਿ ਸਾਨੂੰ ਚੌਵੀ ਸੌ ਅਠਾਹਠ ਤੋਂ ਪਹਿਲਾਂ ਜੁਆਇਨ ਕਰਾਓ। ਇਹ ਜਿਹੜੀਆਂ ਫੁੱਟਾਂ ਉਹ ਮਤਲਬ ਸਰਕਾਰ ਨੇ ਜਿਹੜਾ ਦੋ ਫਾੜ ਕੀਤਾ, ਸਾਡਾ ਭਰਤੀ ਉਨਾਹਠ ਸੌ ਚੁਰਾਨਵੇਂ ਸੀਗੀ। ਸੋ ਉਹਨਾਂ ਗੱਲਾਂ ਨੂੰ ਤੁਸੀਂ ਨਾ ਖਲਵਾਓ, ਤੁਸੀਂ ਆਪਦਾ ਇੱਥੇ ਸਮਾਂ ਕਰਨ ਖਰਾਬ ਕਰਨ ਦੀ ਬਜਾਏ ਤੁਸੀਂ ਉਹਨਾਂ ਦਾ ਸਾਥ ਦੇਵੋ ਤੇ ਆਪਣੀ ਜੁਆਇਨਿੰਗ ਪਾਓ, ਤਾਂ ਜੋ ਤੁਸੀਂ ਤੁਹਾਡੇ ਘਰ ਦੇ ਵਿੱਚ ਵੀ ਰੁਜ਼ਗਾਰ ਆ ਸਕੇ ਤੇ ਜਿਹੜਾ ਅਸੀਂ ਆ ਤੇ ਅਸੀਂ ਵੀ ਜਿਹੜਾ ਆਪਣਾ Backlog ਦਾ ਹੱਲ ਕਰਵਾ ਕੇ ਜੁਆਇਨ ਹੋ ਸਕੀਏ। ਸਾਰੇ ਸਾਥੀਆਂ ਦਾ ਬਹੁਤ ਬਹੁਤ ਧੰਨਵਾਦ ਜੀ।